ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਨਾਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ, ਤੁਸੀਂ ਦੱਸੋ? ਨਾਮ ਵੀਰੇ ਜਸ਼ਨ ਗੰਧਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਵੀਰੇ?
ਨੇੜੇ ਵੀਰੇ ਬਾਜਾਖਾਨਾ ਦੇ ਕੋਟਕਪੂਰਾ ਨਾਲ ਹੈ।
ਮੋਬਾਈਲ ਨੰਬਰ ਬੋਲ ਦਿਓ।
9876624531।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਬਾਈ?
ਇਹ ਵੀਰੇ ਸੁਬਾ ਸੂਈ ਆ, 2 ਕੁ ਦੇ ਆਸੇ ਪਾਸੇ।
ਠੀਕ ਆ।
ਹਾਂ, ਜੇਰ ਜੂਰ ਪੈ ਗਈ ਆ ਬੱਠਲ ਚ ਵੀਰੇ।
ਜੇਰ ਪੈ ਗਈ, ਬੱਠਲ ਚ ਪਈ ਆ।
ਹਾਂਜੀ,
ਠੀਕ ਆ। ਤੇ ਬੱਚਾ ਬਾਈ?
ਬੱਚਾ ਵੀਰੇ ਸੂਈ ਸੀਗੀ, ਬੱਚਾ ਸੀਗਾ ਤੇ ਉਹ ਨਾ 5-10 ਮਿੰਟ ਹੀ ਜਿਉਂਦਾ ਰਿਹਾ, ਔਖੇ ਸਾਹ ਲੈਂਦਾ ਸੀ ਤੇ ਪੂਰਾ ਹੋ ਗਿਆ।
ਠੀਕ ਆ। ਠੀਕ ਆ।
ਹਾਂਜੀ।
ਤੇ ਕਿੰਨਾ ਬੋਲਾ ਕੱਢਿਆ ਫਿਰ?
ਬੋਲਾ ਵੀਰੇ ਕੱਢ ਲਿਆ ਸੀਗਾ 5 ਤੋਂ 6 ਲੀਟਰ।
ਠੀਕ ਆ।
ਹਾਂਜੀ, ਦੁੱਧ ਵੀਰੇ 22-23 ਲੀਟਰ ਨਾਰਮਲ ਜਿਹਾ ਹੀ ਆ, ਪੋਲੀ ਸੇਵਾ ਦੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੇ?
ਜਿਵੇਂ ਹਵਾਨਾ ਹੂਨਾ ਨਾ
ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਬੱਚੇ ਦਾ ਕਰਿਆ ਤਾਂ ਨਹੀਂ ਜ਼ਿਆਦੇ?
ਨਾ ਨਾ, ਕੋਈ ਚੱਕਰ ਹੀ ਨਹੀਂ ਬਾਈ। ਲੈ
ਅੱਛਾ, ਲੈ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਤੇ ਪੁੱਠੇ ਪਾਸੇ ਬਹਿ ਕੇ ਧਾਰਾ ਮਾਰੀਏ, ਬੱਚੇ ਦੀ ਤਾਂ ਪਰਵਾਹ ਹੀ ਨਹੀਂ ਬਾਈ।
ਲੈ ਬਾਈ ਪੁੱਠੇ ਪਾਸੇ ਬਹਿ ਗਿਆ ਬਾਈ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕੋਈ ਬੱਚੇ ਦਾ ਨਹੀਂ ਕਰਦੀ, ਕੋਈ ਚੱਕਰ ਹੀ ਨਹੀਂ ਬਾਈ। ਧਾਰ ਧੂਰ ਬਹੁਤ ਚੰਗੀ ਆ, ਗੰਨੇ ਵਰਗੀ ਧਾਰ ਆ ਹਨਾ।
ਧਾਰ ਤਾਂ ਇੱਕ ਨੰਬਰ ਆ ਬਾਈ ਯਾਰ।
ਲੈ ਬਾਈ ਚਵਾਈ ਚ ਵੀ ਕਮਾਲ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਗੰਨਿਆਂ ਨੂੰ ਵਰਦੀ ਆ।
ਦੁੱਧ ਚੰਗਾ ਦੇ ਦੂ। ਬੱਚਾ ਬਾਈ ਨੇ ਦੱਸਿਆ ਵੀ ਐਕਸਪਾਇਰ ਹੋ ਗਿਆ।
ਬੱਚੇ ਸੀਗਾ ਵੀਰੇ, ਐਵੇਂ ਕੀ ਫਾਇਦਾ ਲਾ ਦਾਂਗੇ, ਆਪਣਾ ਉਹ ਕੰਮ ਹੈ ਨਹੀਂਗਾ ਹਨਾ, ਅਗਲੇ ਨੇ ਛੱਡਣਾ ਹੀ ਆ।
ਸਹੀ ਗੱਲ ਆ ਬਾਈ।
ਉਹ ਆਪਾਂ ਕੰਮ ਕਰਨੇ ਦੱਸ ਕੇ ਦੇ ਦਾਂਗੇ।
ਠੀਕ ਆ।
ਹਾਂ,
ਸਹੀ ਗੱਲ ਆ। ਕੱਲਾ ਕੱਲਾ ਥਣ, ਪੀੜੀ ਦੇ ਪਾਏ ਵਰਗੇ ਥਣ, ਪੂਰੀ ਵਿੱਥੀ ਤੇ ਬਈ ਥਣ ਲੱਗਿਆ। ਕੱਦ ਵੱਡ ਚੰਗਾ, ਆਰਡਰ ਕਮਾਲ ਦਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਦੁੱਧ ਬਾਈ ਨੇ ਦੱਸਿਆ ਚੰਗਾ ਦੇ ਦੂ, ਬਾਕੀ ਬੌਲਾ ਹੀ ਬਹੁਤ ਚੰਗਾ ਕੱਢਿਆ ਬਾਈ ਨੇ। ਤੋਰਾ ਤਾਰਾ ਕਮਾਲ ਦਾ, ਜੇਰ ਵੀ ਬਾਈ ਆ ਬੱਠਲ ਦੇ ਵਿੱਚ ਪਾਈ ਬੈਠਾਗਾ। ਚੰਗੀ ਆ ਬੜ, ਸੁਨੱਖੀ ਆ, ਠੰਡੀ ਸੀਲ ਆ। ਵੱਡੀ ਗੱਲ ਠੰਡੀ ਸੀਲ ਦੀ ਆ ਹਨਾ।
ਠੰਡੀ ਦਾ ਵੀਰੇ ਨਿਆਣਾ ਪਾਉਣ ਦੀ ਲੋੜ ਵੀ ਨਹੀਂ, ਚਵਾਈ ਕਰ ਲਾ।
ਅੱਛਾ ਠੀਕ ਆ ਬਾਈ।
ਹਾਂ, ਆਪਣਾ ਦੋਵੇਂ ਪਾਸੇ ਬਹਿ ਕੇ ਚੋਲੋ, ਕੋਈ ਚੱਕਰ ਹੀ ਨਹੀਂ।
ਆ ਸਾਹਮਣੇ ਸਾਹਮਣੇ ਬਾਈ ਨੇ ਆਪਣੇ ਧਾਰਾਂ ਮਾਰੀਆਂ ਬਾਈ, ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ। ਜਿਵੇਂ ਮਰਜੀ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਚਾਹੇ ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ ਚੋਲਾ, ਤਾਂ ਵੀ ਕੋਈ ਚੱਕਰ ਨਹੀਂ ਆ।
ਆਪਣੀ ਆਦਤ ਆ ਵੀਰੇ, ਆਪਾਂ ਪਹਿਲਾਂ ਤੇ ਜਦੋਂ ਲੱਗੇ ਆ ਨਾ ਵਪਾਰ ਕਰਨ, ਬੱਚਾ ਲਾਇਆ ਹੀ ਨਹੀਂਗਾ।
ਅੱਛਾ।
ਤਾਜ਼ਾ ਸੂਏ ਵੀ ਅੱਗੇ ਵੀ ਆਪਾਂ ਮਰਿਆ ਸੀ ਬੱਚਾ, ਤੇਰੀ ਪਾਈ ਸੀਗੀ ਚੈਨਲ ਤੇ ਵੀਡੀਓ, ਤੇ ਆਪਾਂ ਉਹ ਵੀ ਦੱਸ ਕੇ ਦਿੱਤਾ ਸੀਗਾ ਹਨਾ, ਅਗਲੇ ਨੇ ਬੱਚਾ ਸੀ ਗਾਂਹ ਵੀ ਛੱਡਣਾ ਹੀ ਆ ਵੀਰੇ, ਆਪਾਂ ਲਾਈ ਜਾਵਾਂਗੇ, ਉਹ ਗੱਲਾਂ ਦਾ ਫਾਇਦਾ ਨਹੀਂਗਾ।
ਨਹੀਂ ਜ਼ਰੂਰੀ ਹੈ ਵੀਰੇ। ਹਾਂ।
ਹਾਂ, ਉਹੀ ਆ ਵੀ ਨਫਾ ਨਹੀਂ ਦੇ ਕੇ ਜਾਂਦੀ, ਇੰਨਾ ਹੀ ਕੰਮ ਹੁੰਦਾ, ਹੋਰ ਕੀ ਜਗ੍ਹਾ ਪੂਰੇ ਕਰ ਦੀ ਵੱਧ ਤੋਂ ਵੱਧ, ਐਵੇਂ ਉਹ ਕੰਮ ਆਪਾਂ ਕਰਨਾ ਹੀ ਨਹੀਂ ਬਾਈ।
ਸਹੀ। ਨਹੀਂ ਬਈ ਉਹਦਾ ਕੋਈ ਫਾਇਦਾ ਨਹੀਂ।
ਬਾਕੀ ਵੀਡੀਓ ਹੈਗੀ ਸਾਰਾ ਕੁਛ ਆਪਣੇ ਕੋਲੇ, ਜੇਰ ਦਿਖਾਤੀ ਆ, ਬੱਚਾ ਚੜਦੀ ਦੀ ਸਾਰੇ ਕਾਹੇ ਦੀ ਵੀਡੀਓ ਹੈਗੀ ਆ ਬਾਈ।
ਠੀਕ ਆ ਬਾਈ।
ਲੈ ਇੱਥੇ ਹੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਲੈ
ਲੈ ਬਾਈ ਇੱਥੇ ਵਿਹੜੇ ਦੇ ਵਿਚਾਲੇ ਖੜਾ ਲਈ ਧਾਰਾਂ, ਬਾਈ ਕਹਿੰਦਾ ਇੱਥੇ ਵੀ ਮਾਰ ਦਿੰਦੇ ਆ, ਕੋਈ ਚੱਕਰ ਹੀ ਨਹੀਂ।
ਲੈ ਦੋਨੇ ਪਾਸੇ ਮਾਰਦੇ ਨੇ, ਕੋਈ ਚੱਕਰ ਹੀ ਨਹੀਂ ਬਾਈ।
ਲੈ ਬਾਈ ਕਿਆ ਬਾਤ ਆ।
ਖੜ ਜਾ ਪੁੱਤ, ਚੱਲ ਕੋਈ ਨਹੀਂ।
ਚਵਾਈ ਚੁਈ ਤਾਂ ਪੂਰੀ ਚੰਗੀ ਆ ਹਨਾ?
ਇੱਕ ਨੰਬਰ ਆ ਬਈ ਚਵਾਈ ਚੂਈ।
ਲੈ ਬਈ ਜਿਵੇਂ ਮਰਜ਼ੀ।
ਬਾਕੀ ਠੰਡੀ ਸੀ, ਜਿੱਥੇ ਮਰਜੀ ਭਲਾ ਉਧਰਲੇ ਪਾਸੇ ਤੂੰ ਬਹਿ ਕੇ ਚਵਾਈ ਕਰ ਲੈ, ਤੇਰੇ ਲੱਤ ਮਾਰੂ।
ਸਹੀ ਗੱਲ ਆ। ਜਿਵੇਂ ਮਰਜ਼ੀ ਚੋਈ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਅਡਰ ਕਮਾਲ ਦਾ, ਚਵਾਈ ਚੁਈ ਨੰਬਰ 1 ਆ ਗਈ ਤੇ ਬੌਲਾ ਹੀ ਮਾਰਦੀ ਆ ਬਾਈ ਹਜੇ ਬਾਹਰ ਨੇ ਨਿਖਰਨਾ ਨੂੰ।
ਵੇਖ ਛੱਡ ਇਹ ਸ਼ਾਮ ਤੇ ਕਰਾ ਵੀ ਢਿੱਲ ਜੀ ਕੱਢ ਜਾਣੀ, ਜਮਾ ਭਰ ਜਾਣਾ।
ਅੱਛਾ, ਠੀਕ ਆ ਬਾਈ।
ਹਾਂ,
ਲੈ ਬਾਈ ਮੋੜ ਲਿਆ।
ਤੇ ਮੂਹਰਲੇ ਵੇਖ ਵੀਰੇ, ਗੱਠ ਨੂੰ ਫਿਰਦਾ ਮੂਹਰੇ ਅੱਡਰ। ਇੱਕ ਤਾਂ ਕਹਿਣ ਦੀ ਗੱਲ ਹੁੰਦੀ ਆਪ ਬਾਈ ਮਹੀਨੇ ਤੋਂ ਵੀ ਪਤਾ ਲੱਗਦਾ।
ਸਹੀ ਗੱਲ ਆ ਹਨਾ।
ਹਾਂ, ਗੁਲਾਬੀ ਥਣ ਕੱਲਾ ਕੱਲਾ।
ਹਾਂ, ਪੂਰੀ ਵਿੱਥੀ ਤੇ ਥਣ ਲੱਗਿਆ, ਕੱਲਾ ਕੱਲਾ ਥਣ ਆ ਬਾਈ। ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼ ਦਾ?
ਮੁੱਲ ਵੀਰੇ ਹੁਣ ਜੇ ਤਾਂ ਬੱਚਾ ਹੁੰਦਾ ਫਿਰ ਤਾਂ ਸੀਗੀ ਵੈੜ 75,000 ਦੀ, ਤੈਨੂੰ ਵੀ ਪਤਾ।
ਹਾਂਜੀ
ਅੱਜ ਆਪਾਂ 68,000 ਦੀ ਦੇ ਦਾਂਗੇ।
ਠੀਕ ਆ ਬਾਈ। ਜੇ ਤਾਂ ਬਾਈ ਕਹਿੰਦਾ ਹੁੰਦਾ ਬੱਚਾ ਫਿਰ ਤਾਂ ਵੇਚ ਲੈਂਦੇ 75,000 ਦੀ ਬਾਈ, ਹੁਣ ਆਪਾਂ 68,000 ਦੀ ਬੈੜ ਆ ਜਿਹੜੀ ਦੇ ਦਿਆਂਗੇ।
ਬਾਕੀ ਦੂਜੀ ਗੱਲ ਫਿਟਿੰਗ ਵਾਲਾ ਲੇਵਾ ਆਏ ਨਹੀਂਗਾ ਭਲਾ 10 ਸੂਏ ਚੋਲੇ ਅਗਲਾ ਟੁੱਟ ਜਾਊਗਾ। ਇੱਕ ਤਾਂ ਹੁੰਦਾ ਲੱਤਾਂ 'ਚ ਵੱਜਦਾ ਫਿਰਦਾ।
ਸਹੀ ਗੱਲ। ਸਹੀ ਗੱਲ ਆ। ਫਿਟਿੰਗ।
ਬਾਕੀ ਕੋਈ ਭਾਲ ਨਹੀਂ ਵੀਰੇ, ਜਿੰਨਾ ਹੈਗਾ ਦੁੱਧ ਵਾਲਾ ਸਫੇਦ ਲੇਵਾ। ਇੱਕ ਤਾਂ ਹੁੰਦਾ ਭਾਲ ਨਾਲ ਵੀ ਪੰਡਾ ਬੰਨੀ ਫਿਰਦੀ ਆ, ਇੱਕ ਸਿੱਧਾ ਦੁੱਧ ਵਾਲਾ ਹੁੰਦਾ, ਦੁੱਧ ਵਾਲਾ ਹੀ ਆ ਮੇਰਾ ਕੋਈ ਲੈ।
ਸਹੀ ਗੱਲ। ਹਾਂਜੀ ਹਾਂਜੀ, ਸਹੀ ਗੱਲ ਆ। ਲੇਵਾ ਬਾਈ ਦੁਬਾਰੇ ਚੈੱਕ ਕਰਵਾਉਣੇ, ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਲੇਵੇ ਦੀ। ਦੇਖੋ ਬਾਈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਦੋਨੇ ਤਿੰਨੇ ਪਾਸਿਆਂ ਤੋਂ ਲੇਵਾ ਦਿਖਾਉਂਦੇ ਆ। ਇਧਰੋਂ ਵੀ ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਆਏ ਨਹੀਂ ਉੱਤੋਂ ਵੀ ਲਿੱਸੀ ਫਿੱਕੀ ਨਹੀਂ ਬਾਈ।
ਸਹੀ ਗੱਲ ਆ ਬਾਈ। ਇਧਰੋਂ ਵੀ ਨਾੜਾਂ ਨੂੜਾਂ ਦੇਖ ਸਕਦੇ ਫੁੱਲ ਚੰਗੀਆਂ। ਮੁੱਲ ਜਿਹੜਾ ਜਾਇਜ਼ ਆ, ਬਾਕੀ ਜਿਹੜਾ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਦੇ ਬਾਈ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।